ਐਸੀ ਮਰਨੀ ਜੋ ਮਰੈ, ਬਹੁਰ ਨ ਮਰਣਾ ਹੋਏ। ਗਗਨ ਦਮਾਮਾ ਬਾਜਿਓ, ਪਰਿਓ ਨਸਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨ ਛਾਡੈ ਖੇਤ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਹਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। ਗੁਰੂ ਰੂਪ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਗੁਰਦੇਵ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ। ਕੁਝ ਕਹਿਣ ਦਾ ਬਲ ਬਖਸ਼ੋ, ਸਾਰੇ ਹੀ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਹਰ ਰੋਜ਼ ਦੀ ਤਰ੍ਹਾਂ ਅਸੀਂ ਜੋ ਹਾਂ ਗੁਰੂ ਇਤਿਹਾਸ, ਇਹ ਸ਼ਹੀਦੀ ਪੰਦਰਵਾੜਾ ਦੇ ਇਤਿਹਾਸ ਦੇ ਨਾਲ ਜੋ ਹੈ ਅਸੀਂ ਜੁੜ ਰਹੇ ਹਾਂ। ਅੱਜ ਦਾ ਦਿਨ ਉਹ ਜਦ ਉਹ ਕਲਗੀਆਂ ਵਾਲਾ ਬਾਪੂ ਚਮਕੌਰ ਦੀ ਗੜ੍ਹੀ ਅੰਦਰ ਜੋ ਹੈ ਕਈ ਦੁਸ਼ਮਣਾਂ ਨੂੰ ਜੋ ਹੈ ਮੂੰਹ ਦੀ ਖਵਾਉਂਦਾ। ਸਾਧ ਸੰਗਤ, ਅੱਜ ਦਾ ਇਤਿਹਾਸ ਆਰੰਭ ਕਰਨ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਜੋ ਅਸੀਂ ਪਹਿਲੇ ਦਿਨਾਂ ਵਿੱਚ ਜੋ ਸਰਵਣ ਕੀਤਾ ਇਤਿਹਾਸ, ਉਹਦੇ ਕੁਝ ਕੁ ਜੋ ਆਪ ਜੀ ਦੇ ਅੱਗੇ ਭੂਮਿਕਾ ਬਣਾ ਕੇ ਰੱਖਾਂ। ਕਿਉਂ? ਕਿਉਂਕਿ ਇਤਿਹਾਸ ਅੱਗੇ ਚੱਲਦਾ ਰਹਿੰਦਾ ਸਾਧ ਸੰਗਤ। ਜੋ ਅਸੀਂ ਕੱਲ੍ਹ ਸਰਵਣ ਕੀਤਾ, ਜੇਕਰ ਉਹ ਨਾ ਯਾਦ ਰਵੇ ਨਾ, ਤੇ ਜਿਹੜਾ ਅੱਜ ਸੁਣਦੇ ਪਏ ਆ, ਇਹ ਗੱਲ ਨਹੀਂ ਬਣਦੀ। ਸਾਧ ਸੰਗਤ, ਇਹ ਉਹ ਇਤਿਹਾਸ ਅਸੀਂ ਸਰਵਣ ਕਰ ਰਹੇ ਹਾਂ ਹਰ ਰੋਜ਼। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਕੋਲ ਉਸ ਸਮੇਂ ਦੇ ਕਸ਼ਮੀਰੀ ਪੰਡਤ। ਔਰ ਸਾਧ ਸੰਗਤ, ਇੱਥੇ ਥੋੜ੍ਹਾ ਜਿਹਾ ਹੋਰ ਵਿਚਾਰ ਮੈਂ ਤੁਹਾਡਾ ਗਹਿਰਾ ਕਰਾਂ।
ਦੇਖੋ ਸਾਧ ਸੰਗਤ, ਪੰਡਤ ਤੇ ਬ੍ਰਾਹਮਣ ਜਿਹੜੇ ਨੇ ਉਹ ਤਾਂ ਸਾਰੇ ਹਿੰਦੁਸਤਾਨ ਦੇ ਵਿੱਚ ਵਸਦੇ ਪਏ ਨੇ, ਸਾਰੇ ਹਿੰਦੁਸਤਾਨ ਦੇ ਵਿੱਚ। ਲੇਕਿਨ ਸੋਚਣਾ ਕਦੀ, ਇਹ ਕਸ਼ਮੀਰੀ ਪੰਡਤ ਹੀ ਕਿਉਂ? ਇਹ ਕਸ਼ਮੀਰੀ ਪੰਡਤ ਹੀ ਕਿਉਂ ਆਂਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ? ਔਰੰਗਜ਼ੇਬ ਜਿਹੜਾ ਹੈ ਹਿੰਦੂਆਂ ਨੂੰ ਖਤਮ ਕਰਨਾ ਚਾਹੁੰਦਾ ਹੈ। ਮੈਂ ਕਿਉਂ ਇਹਨੂੰ ਖੁਲਾਸਾ ਕਰਦਾ ਪਿਆ? ਕਿਉਂਕਿ ਸਾਧ ਸੰਗਤ, ਅਕਸਰ ਹਰ ਕੋਈ ਕਹਿੰਦਾ ਹੈ ਕਿ ਵੀ ਹਿੰਦੂਆਂ ਦੀ ਰੱਖਿਆ ਕੀਤੀ, ਹਿੰਦੂ ਝੁਕ ਕੇ ਆਏ, ਤੇ ਕਈ ਵਾਰ ਜਿਹੜੇ ਹਿੰਦੂ ਵੀਰ ਨੇ ਇਹ ਤੋਂ ਤਕੱਲਸ ਵੀ ਕਰਦੇ, ਇਹ ਤੋਂ ਖਿਝਦੇ ਵੀ ਨੇ ਕਿ ਤੁਸੀਂ ਐ ਕਹਿੰਦੇ ਹੋ ਕਿ ਹਿੰਦੂ ਗਏ ਜਾਂ ਕਿਸ। ਨਹੀਂ ਸਾਧ ਸੰਗਤ, ਉਹ ਕਲਗੀਆਂ ਵਾਲੇ ਬਾਪੂ ਨੇ ਹਰ ਧਰਮ ਨੂੰ ਜਿਹੜਾ ਹੈ ਆਪਣੇ ਨਾਲ ਲਾਇਆ, ਸੀਨੇ ਨਾਲ ਲਾਇਆ। ਔਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਵੀ ਕਹਿੰਦੀ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਣਾ ਕੋ ਸਾਂਝਾ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਗੁਰੂ ਦਾ ਇਤਿਹਾਸ ਸਾਰਿਆਂ ਨੂੰ ਆਪਣੀ ਗਲਵੱਕੜੀ ਦੇ ਵਿੱਚ ਲੈਂਦਾ ਹੈ। ਸਾਧ ਸੰਗਤ, ਕਸ਼ਮੀਰੀ ਪੰਡਤ ਹੀ ਕਿਉਂ? ਔਰੰਗਜ਼ੇਬ ਕਹਿੰਦਾ ਹੈ ਕਿ ਹਿੰਦੂਆਂ ਨੂੰ ਖਤਮ ਕਰਨਾ। ਹਿੰਦੂ ਤਾਂ ਸਾਧ ਸੰਗਤ ਸਾਰੇ ਹਿੰਦੁਸਤਾਨ ਵਿੱਚ ਸਨ ਉਸ ਸਮੇਂ, ਲੇਕਿਨ ਕਹਿੰਦੇ ਨੇ ਜਿਹੜੇ ਇਹ ਕਸ਼ਮੀਰੀ ਪੰਡਤ ਨੇ ਨਾ, ਅਸਲ ਦੇ ਵਿੱਚ ਪੰਡਤ ਜਿਹੜੇ ਨੇ ਇਹ ਹੈ ਵੀ ਨਹੀਂ। ਕਹਿੰਦੇ ਨੇ ਦੋ ਤਰ੍ਹਾਂ ਦੇ ਬ੍ਰਾਹਮਣ ਜਿਹੜੇ ਨੇ ਪ੍ਰਚਲਿਤ ਨੇ, ਇੱਕ ਉਹ ਨੇ ਜਿਹੜੇ ਮਾਸ ਖਾ ਜਾਂਦੇ ਨੇ, ਇੱਕ ਬ੍ਰਾਹਮਣ ਵੈਸ਼ ਜਿਹੜੇ ਪਾਠ ਵੇਦਾਂ ਦਾ ਹਰ ਰੋਜ਼ ਜੋ ਹੈ ਪੜ੍ਹਨ ਵਾਲੇ, ਉਹ ਕਹਿੰਦੇ ਨੇ ਵੈਸ਼ਨਵ ਨੇ, ਇਹ ਕੁਝ ਵੀ ਨਹੀਂ ਖਾਂਦੇ। ਔਰ ਇੱਕ ਵਿਦਵਾਨ ਤਾਂ ਕਹਿੰਦਾ ਹੈ, ਇੱਕ ਕਹਿੰਦੇ ਨੇ ਵੈਸ਼, ਇੱਕ ਕਹਿੰਦੇ ਨੇ ਸਵੈ ਬ੍ਰਾਹਮਣ। ਕਹਿੰਦੇ ਨੇ ਸਵੈ ਬ੍ਰਾਹਮਣ ਦੇਖਣਾ ਹੋਏ ਨਾ, ਤਾਂ ਉਸ ਬ੍ਰਾਹਮਣ ਦੀ ਕੰਧ ਜਾ ਕੇ ਉੱਪਰ ਕੋਠੇ ਤੇ ਵੇਖਿਓ, ਉਹਦੀ ਕੰਧ ਉੱਤੇ ਜਿਹੜਾ ਹੈ ਕਾਂ ਮਾਸ ਖਾਂਦਾ ਹੋਏਗਾ ਵੇਖਿਓ, ਕਿਉਂਕਿ ਸਵੈ ਬ੍ਰਾਹਮਣ ਜਿਹੜੇ ਨੇ ਇਹ ਮਾਸ ਖਾਂਦੇ। ਹੁਣ ਸਾਧ ਸੰਗਤ, ਇਹ ਜਿਹੜੇ ਸਵੈ ਬ੍ਰਾਹਮਣ ਨੇ ਕਸ਼ਮੀਰ ਦੇ ਵਿੱਚ ਜਿਹੜੇ ਪੰਡਤ ਨੇ ਉਹ ਨੇ, ਔਰ ਔਰੰਗਜ਼ੇਬ ਚਾਹੁੰਦਾ ਹੈ ਕਿ ਇਹ ਅਣਖ ਵਾਲੇ ਨੇ। ਹੁਣ ਜਿਹੜੇ ਸਾਧ ਸੰਗਤ ਵੈਸ਼ਨੋ ਨੇ, ਉਸ ਪਰਮਾਤਮਾ ਦੀ ਬੰਦਗੀ ਕਰਦੇ ਨੇ ਨਾ, ਉਹ ਕਿਸੇ ਨੂੰ ਕੁਝ ਨਹੀਂ ਕਹਿੰਦੇ। ਲੇਕਿਨ ਇੱਕ ਸਿੱਖ ਕੌਮ ਸੀ, ਇਹ ਗੁਰੂ ਗੋਬਿੰਦ ਸਿੰਘ ਜੀ ਅਣਖ ਸੀ ਜਿਹੜਾ ਕਿਸੇ ਅੱਗੇ ਝੁਕਦਾ ਨਹੀਂ ਹੈ, ਔਰ ਇੱਕ ਉਹ ਹਿੰਦੂ ਉਹ ਪੰਡਤ ਸਨ ਜਿਹੜੇ ਆਪਣੇ ਅਸੂਲਾਂ ਦੇ ਪੱਕੇ ਸੀ। ਇਹਨਾਂ ਪੰਡਤਾਂ ਨੂੰ ਖਤਮ ਕਰਨਾ ਔਰੰਗਜ਼ੇਬ ਚਾਹੁੰਦਾ ਹੈ, ਔਰ ਇਹ ਫਰਿਆਦ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਤੇ ਪੁੱਜਦੇ ਨੇ ਔਰ ਆ ਕੇ ਕਸਮਾਂ ਖਾਂਦੇ ਨੇ, ਗੁਰੂ ਜੀ ਅੱਗੇ ਬੇਨਤੀਆਂ ਕਰਦੇ ਨੇ, ਗੁਰੂ ਜੀ ਇਹ ਜਿਹੜਾ ਦੁਆਰਾ ਤੁਸੀਂ ਛੱਡ ਦਿਓ। ਕਿਉਂ ਸਾਧ ਸੰਗਤ? ਕੇਵਲ ਗੁਰੂ ਦੇ ਸਿੱਖ 6-7 ਮਹੀਨੇ ਜਿਹੜੇ ਅੰਦਰ ਲੜਦੇ ਹੋਏ ਭੁੱਖੇ ਭਾਣੇ ਨਹੀਂ ਨੇ ਸਾਧ ਸੰਗਤ। ਇਹ ਤਾਂ ਗੁਰੂ ਦਾ ਦਰਿਆ ਇੰਨਾ ਵੱਡਾ ਹੈ ਕਿ ਭੁੱਖੇ ਭਾਣੇ ਘੋੜਿਆਂ ਦੀ ਖੁਰਾਕ ਖਾਂਦੇ ਹੋਏ ਵੀ ਅੱਲਾ ਯਾਰ ਖਾਂ ਯੋਗੀ ਲਿਖਦਾ, ਇਹ ਗੁਰੂ ਦੇ ਜਿਹੜੇ ਜੈਕਾਰੇ ਨੇ ਅੰਦਰੋਂ ਗੱਜਦੇ ਪਏ, ਅੰਦਰ ਕੁਝ ਵੀ ਨਹੀਂ ਹੈ ਸਾਧ ਸੰਗਤ, ਭੁੱਖੇ ਭਾਣੇ।
ਲੇਕਿਨ ਗੁਰੂ ਦੀ ਗੁਰਬਾਣੀ ਦਾ ਇੰਨਾ ਕੁ ਪ੍ਰਤਾਪ ਹੈ ਇਹਨਾਂ ਸਿੰਘਾਂ ਦੇ ਵਿੱਚ। ਸਾਧ ਸੰਗਤ, ਕਹਿੰਦੇ ਨੇ ਅਨੰਦਪੁਰ ਦੇ ਕਿਲ੍ਹਾ ਅੰਦਰ ਰਸਦ ਜਾਣ ਨਹੀਂ ਦੇ ਰਹੇ, ਭੁੱਖੇ ਭਾਣੇ ਨੇ, ਇਹ ਘੋੜਿਆਂ ਦੀ ਖੁਰਾਕ ਪੱਤਿਆਂ ਨੂੰ ਖਾਂਦੇ ਹੋਏ ਵੀ ਗੁਰੂ ਦੇ ਜੈਕਾਰੇ ਬੁਲੰਦ ਲਾਉਂਦੇ ਪਏ। ਇਹ ਕਹਿੰਦੇ ਨੇ ਜਿਹੜੇ ਫਰਿਆਦ ਲੈ ਕੇ ਜਾਂਦੇ ਨਾ, ਝੂਠੀਆਂ ਕਸਮਾਂ ਖਾ ਰਹੇ ਨੇ, ਚਾਹੇ ਉਹ ਮੁਸਲਮਾਨ ਕੁਰਾਨ ਦੀ ਕਸਮ ਖਾ ਰਿਹਾ ਤੇ ਚਾਹੇ ਫਿਰ ਕੋਈ ਹਿੰਦੂ ਜਿਹੜਾ ਹੈ ਉਹ ਆਪਣੇ ਗਊ ਦੀ ਕਸਮ ਖਾ ਰਿਹਾ। ਇਹ ਦੋਨੇ ਇਸ ਲਈ ਖਾ ਰਹੇ ਨੇ ਕਿਉਂਕਿ ਬੇਬਸ ਇਹ ਹੋ ਗਏ ਨੇ, ਇਹਨਾਂ ਦੇ ਸਿਪਾਹੀ ਲੜਦੇ ਲੜਦੇ ਥੱਕ ਜਾਂਦੇ ਨੇ। ਇਹ ਗੁਰੂ ਜੀ ਅੱਗੇ ਕਹਿੰਦੇ ਨੇ, ਤੁਹਾਡਾ ਤਾਂ ਕੁਝ ਨਹੀਂ ਜਾ ਰਿਹਾ, ਸਾਡਾ ਕੁਝ ਵੀ ਨਹੀਂ ਰਿਹਾ। ਇਹ ਤੁਸੀਂ ਕਿਰਪਾ ਕਰੋ, ਇਹ ਜਿਹੜਾ ਤੁਸੀਂ ਹਜੇ ਕਿਲ੍ਹਾ ਛੱਡ ਦਿਓ, ਬਾਅਦ ਵਿੱਚ ਫਿਰ ਆ ਜਾਓ, ਅਸੀਂ ਧਰਮ ਦੀ ਹਾਨੀ ਨਹੀਂ ਹੋਣ ਦਾਂਗੇ। ਇੱਥੋਂ ਸਾਧ ਸੰਗਤ ਮੇਰਾ ਗੁਰੂ ਦਿਆਲ ਇਹਨਾਂ ਦੀ ਜਿਹੜੀ ਹੈ ਬੇਨਤੀ ਨੂੰ ਕਬੂਲ ਕਰਦਾ। ਸਵੇਰੇ ਵੀ ਇੱਕ ਸੱਜਣ ਜਿਹੜੇ ਨੇ ਉਹ ਲੈਕਚਰ ਦੇ ਰਹੇ ਸਨ ਔਰ ਕਹਿੰਦੇ ਸਨ ਕਿ ਵੀ ਗੁਰੂ ਜੀ ਨੇ ਜਿਹੜਾ ਹੈ ਧਰਮ ਦੀ ਰੱਖਿਆ ਲਈ ਮਜਬੂਰੀ ਦੇ ਵਿੱਚ ਛੱਡ ਦਿੱਤਾ। ਨਹੀਂ ਸਾਧ ਸੰਗਤ, ਗੁਰੂ ਨੂੰ ਕਦੇ ਵੀ ਕੋਈ ਮਜਬੂਰੀ ਨਹੀਂ ਹੋ ਸਕਦੀ। ਗੁਰੂ ਸਮਰੱਥ ਹੈ ਸਾਧ ਸੰਗਤ, ਔਰ ਐਸਾ ਸਮਰੱਥ ਹੈ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਿਤਾ ਜੀ ਗੁਰਬਾਣੀ ਵਿੱਚ ਲਿਖਦੇ ਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਔਰ ਇਹ ਸਾਧ ਸੰਗਤ ਐਵੇਂ ਨਹੀਂ ਲਿਖਿਆ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੰਚਨ ਨੂੰ ਵੀ ਮਿੱਟੀ ਕਰਕੇ ਜਾਣਦੇ ਨੇ। ਕਿਵੇਂ? ਕਹਿੰਦੇ ਨੇ ਇਹ ਸਰਸਾ ਦੇ ਗੋਦਾਵਰੀ ਦੇ ਨਦੀ ਲਾਗੇ ਖਲੋਤੇ ਨੇ, ਹੱਥ ਦੇ ਵਿੱਚ ਕੰਗਣ ਪਾਇਆ ਸੋਨੇ ਦਾ, ਔਰ ਮਾਂ ਪੁੱਛਦੀ ਹੈ ਪਹਿਲਾ ਕੰਗਣ ਕਿੱਥੇ, ਤੇ ਇਹ ਆਪਣਾ ਕੰਗਣ ਵੀ ਜਿਹੜਾ ਫੜ ਕੇ ਪਹਿਲਾਂ ਨਦੀ ਦੇ ਵਿੱਚ ਸੁੱਟ ਦਿੰਦੇ, ਕਹਿੰਦੇ ਉੱਥੇ ਸੁੱਟੇ। ਮੈਂ ਮੁਖਤਸਰ ਬਸ ਛੋਟੀ ਛੋਟੀ ਗੱਲਾਂ ਬਿਆਨ ਕਰਦਾ ਅੱਗੇ ਚੱਲਾਂ, ਕਿਉਂਕਿ ਸਾਧ ਸੰਗਤ ਸਮੇਂ ਦੀ ਸੀਮਾ ਔਰ ਇਤਿਹਾਸ ਇੰਨਾ ਕੁ ਲੰਮੇਰਾ ਹੈ ਕਿ ਕੁਝ ਗੱਲਾਂ ਜੋ ਹੈ ਹਰ ਰੋਜ਼ ਰਹਿ ਜਾਂਦੀਆਂ। ਸੋ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਦੇ ਇਹ ਪੁੱਤਰ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹਨਾਂ ਨੂੰ ਦੁੱਖ ਸੁੱਖ ਨਾਲ ਸਾਧ ਸੰਗਤ ਕੋਈ ਫਰਕ ਨਹੀਂ ਪੈਂਦਾ। ਇਹ ਉਹ ਕਲਗੀਆਂ ਵਾਲਾ ਹੈ ਜਿਹੜਾ ਪੂਰਾ ਪਰਿਵਾਰ ਜਿਹੜਾ ਵਿਛੋੜਾ ਪੈ ਜਾਂਦਾ ਤਾਂ ਵੀ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਤੂੰ ਤੂੰ ਕਰਦਾ ਹੋਇਆ ਆਪਣੀ ਬੰਦਗੀ ਦੇ ਵਿੱਚ ਲੀਨ ਰਹਿੰਦਾ ਹੈ। ਇਹ ਉਹ ਕਲਗੀਆਂ ਵਾਲਾ ਹੈ। ਕਹਿੰਦੇ ਨੇ ਇਸ ਤਰ੍ਹਾਂ ਜੋ ਹੈ ਅਨੰਦਪੁਰ ਦਾ ਕਿਲ੍ਹਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਛੱਡਦੇ ਨੇ। ਤੁਰਦਿਆਂ ਤੁਰਦਿਆਂ ਇਹ ਵਹੀਰ ਸਰਸਾ ਨਦੀ ਦੇ ਕਿਨਾਰੇ ਤੇ ਪੁੱਜਦੀ ਹੈ। ਆਪ ਨੇ ਸਰਵਣ ਕੀਤਾ ਪਿਛਲੇ ਦਿਨਾਂ ਦੇ ਵਿੱਚ, ਔਰ ਕੱਲ੍ਹ ਦੇ ਦਿਨ ਇਹ ਸਰਸਾ ਨਦੀ ਤੇ ਜੋ ਹੈ ਵਿਛੋੜਾ ਪੈ ਜਾਂਦਾ ਹੈ। ਸਮੁੱਚਾ ਪਰਿਵਾਰ ਜਿਹੜਾ ਇਹ ਖਿੰਡ ਜਾਂਦਾ ਹੈ ਸਾਧ ਸੰਗਤ। ਔਰ ਕਹਿੰਦੇ ਨੇ ਇੱਕ ਜਥਾ ਜਿਹੜਾ ਇਹਨਾਂ ਦਾ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਇਤਿਹਾਸ ਵਿੱਚ ਆਂਦਾ ਇੱਕ ਨੌਕਰ ਸੀ ਔਰ ਇੱਕ ਨੌਕਰਾਨੀ। ਨੌਕਰ ਦਾ ਨਾਮ ਆਂਦਾ ਦੁੱਲਾ, ਦੁੱਲਾ ਸਿੰਘ। ਇਹਦੇ ਨਾਲ ਜੋ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ, ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਪਾਰ ਕਰਦਿਆਂ ਹੀ ਇੱਕ ਛੋਟੀ ਜਿਹੀ ਛਾਪੜੀ ਹੈ, ਉਹਦੇ ਵਿੱਚ ਕਹਿੰਦੇ ਨੇ ਕੁੰਮੇ ਮਾਸ਼ਕੀ ਦੀ ਜਿਹੜੀ ਹੈ ਛਾਪੜੀ ਹੈ, ਉਹਦੇ ਵਿੱਚ ਜਿਹੜਾ ਬਿਰਾਜਦੇ ਨੇ, ਇੱਕ ਰਾਤ ਉੱਥੇ ਰਹਿੰਦੇ। ਇਹ ਕੁੰਮਾ ਮਾਸ਼ਕੀ ਕਹਿੰਦੇ ਨੇ ਚਾਹੇ ਇਹਦਾ ਬਿਸਤਰਾ ਟੁੱਟਾ ਹੈ, ਮੰਜਾ ਟੁੱਟਾ ਹੈ, ਇਹਦਾ ਚਾਹੇ ਬਿਸਤਰਾ ਜੋ ਹੈ ਇੰਨਾ ਵਧੀਆ ਨਹੀਂ ਹੈ। ਔਰ ਇਹ ਮੈਂ ਸਾਧ ਸੰਗਤ ਬੇਨਤੀ ਕਰਾਂ, ਇਹ ਜਿਹੜਾ ਕੁੰਮਾ ਮਾਸ਼ਕੀ ਹੈ ਨਾ, ਇਹ ਪਹਿਲੀ ਵਾਰੀ ਜਿਹੜਾ ਹੈ ਮਾਤਾ ਜੀ ਨੂੰ ਔਰ ਸਿੰਘਾਂ ਨੂੰ ਜੋ ਹੈ ਮਿਲਦਾ ਪਿਆ। ਇਹਦਾ ਕੋਈ ਪਹਿਲਾਂ ਮਿਲਾਪ ਨਹੀਂ ਹੋਇਆ। ਮਾਤਾ ਜੀ ਜਿਹੜੇ ਨੇ ਜਾ ਕੇ ਬੂਹਾ ਖੜਕਾਉਂਦੇ ਨੇ, ਪੁੱਛਦੇ ਨੇ ਕਿ ਤੂੰ ਕੌਣ ਹੈ? ਤੇ ਕਹਿੰਦਾ ਮੈਂ ਕੁੰਮਾ ਮਾਸ਼ਕੀ। ਕਹਿੰਦਾ ਤੁਸੀਂ ਕੌਣ ਹੋ? ਤੇ ਫਿਰ ਮਾਤਾ ਜੀ ਕਹਿੰਦੇ ਆ ਅਸੀਂ ਇਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਦੀ ਪਤਨੀ ਔਰ ਸਿੱਖ ਕੌਮ ਦੇ ਜਿਹੜੇ ਹਾਂ ਅਸੀਂ, ਮੈਂ ਮਾਤਾ ਔਰ ਇਹ ਸਾਹਿਬਜ਼ਾਦੇ ਨੇ। ਔਰ ਸਾਧ ਸੰਗਤ, ਇਹ ਹੈ ਕੁੰਮਾ ਮਾਸ਼ਕੀ। ਔਰ ਅੱਜ ਅਸੀਂ ਗੱਲ ਕਰਾਂਗੇ ਅੱਗੇ ਕਿ ਕਿਸ ਤਰ੍ਹਾਂ ਗੰਗੂ ਬ੍ਰਾਹਮਣ ਜਿਹੜਾ ਹੈ, ਔਰ ਇਹ ਸਾਧ ਸੰਗਤ ਗੰਗੂ ਬ੍ਰਾਹਮਣ ਜਿਹੜਾ ਹੈ, ਇਹ ਸਿੱਖੀ ਸਿਧਾਂਤ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹੈ। ਇਹਨੂੰ ਸਭ ਕੁਝ ਪਤਾ ਹੈ ਕਿ ਜਿਹੜਾ ਗੁਰੂ ਘਰ ਵਿੱਚ ਕੀ ਮਰਿਆਦਾ ਹੈ, ਕਿਸ ਤਰ੍ਹਾਂ ਜੋ ਸਿੰਘ ਜਿਹੜਾ ਰਹਿੰਦਾ ਹੈ, ਕਿਉਂਕਿ ਇਹ ਬੜੇ ਸਾਲ ਜਿਹੜਾ ਅਰਸਾ ਜਿਹੜਾ ਹੈ, ਇਹ ਗੁਰੂ ਘਰ ਦੇ ਵਿੱਚ ਰਿਹਾ, ਗੁਰੂ ਜੀ ਦੀ ਸੇਵਾ ਦੇ ਵਿੱਚ ਰਿਹਾ ਗੰਗੂ ਬ੍ਰਾਹਮਣ। ਅੱਜ ਅਸੀਂ ਅੱਗੇ ਗੱਲ ਕਰਾਂਗੇ। ਸੋ ਇਹ ਤਿੰਨ ਜਥੇ ਕਹਿੰਦੇ ਬਣ ਜਾਂਦੇ ਨੇ। ਇੱਕ ਮਾਤਾ ਗੁਜਰੀ ਜੀ ਜਿਹੜੇ ਛੋਟੇ ਸਾਹਿਬਜ਼ਾਦਿਆਂ ਨਾਲ ਕੁੰਮੇ ਮਾਸ਼ਕੀ ਦੀ ਜਿਹੜੀ ਹੈ ਛਾਪੜੀ ਦੇ ਵਿੱਚ ਇੱਕ ਰਾਤ ਗੁਜ਼ਾਰਦੇ ਨੇ। ਦੂਸਰਾ ਜਥਾ ਜਿਹੜਾ ਹੈ ਦਿੱਲੀ ਵੱਲ ਨੂੰ ਰਵਾਨਾ ਹੋ ਜਾਂਦਾ ਹੈ, ਜਿਹਦੇ ਵਿੱਚ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ ਔਰ ਹੋਰ ਕਈ ਸਿੰਘ ਨੇ ਜਿਹੜੇ ਉਹ ਰਵਾਨੇ ਹੋ ਜਾਂਦੇ। ਔਰ ਅਸਾਂ ਕੱਲ੍ਹ ਸਰਵਣ ਕੀਤਾ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬਾ ਬਚਿੱਤਰ ਸਿੰਘ ਜੀ ਉਹਨਾਂ ਦਾ ਜੋ ਹੈ ਸ਼ਹੀਦੀ ਉਹ ਪ੍ਰਾਪਤ ਕਰ ਜਾਂਦੇ ਨੇ ਕੋਟਲਾ ਨਿਹੰਗ ਖਾਂ ਦੇ ਘਰ ਵਿਖੇ। ਔਰ ਸਾਧ ਸੰਗਤ, ਇਹ ਕੋਟਲਾ ਨਿਹੰਗ ਖਾਂ, ਕੱਲ੍ਹ ਮੈਂ ਇਹ ਦੱਸਣਾ ਰਹਿ ਗਿਆ, ਇਹ ਸਾਧ ਸੰਗਤ ਥੋੜ੍ਹਾ ਜਿਹਾ ਇੱਥੇ ਵਿਚਾਰ ਕਰਨਾ, ਕਿਉਂ ਇਹ ਬਰੀਕ ਤਾਰਾਂ ਨੇ ਇਤਿਹਾਸ ਦੀਆਂ। ਇਹ ਕੋਟਲਾ ਨਿਹੰਗ ਖਾਂ ਦੇ ਬਜ਼ੁਰਗ ਜਿਹੜੇ ਨੇ ਸੁਲੇਮਾਨ ਖਾਂ, ਇਹ ਸੁਲੇਮਾਨ ਖਾਂ ਜਿਹੜਾ ਬਾਬਰ ਦੇ ਨਾਲ ਰਿਹਾ, ਬਾਬਰ ਦੇ ਨਾਲ ਵਿਚਰਿਆ। ਲੇਕਿਨ ਸਾਧ ਸੰਗਤ, ਇਹਦਾ ਅੱਗੇ ਜਿਹੜਾ ਕੋਟਲਾ ਨਿਹੰਗ ਖਾਂ ਦਾ ਜਿਹੜਾ ਪਿਤਾ ਹੈ ਨਰੰਗ ਖਾਂ, ਕਹਿੰਦੇ ਨੇ ਇਹ ਜਿਹੜਾ ਹੈ ਇੱਥੇ ਆ ਕੇ ਜਿਹੜਾ ਵਸ ਜਾਂਦੇ ਨੇ ਇਲਾਕੇ ਦੇ ਵਿੱਚ, ਕੋਟਲੇ ਦੇ ਵਿੱਚ। ਔਰ ਇੱਥੇ ਆ ਕੇ ਜਿਹੜਾ ਇਹ ਘੋੜਿਆਂ ਦਾ ਵਪਾਰ ਕਰਦੇ ਸੀ ਉਸ ਥਾਂ ਤੇ। ਇੱਥੇ ਆ ਕੇ ਇਹ ਕਾਬੁਲ ਤੋਂ ਘੋੜੇ ਲਿਆਂਦੇ ਨੇ ਔਰ ਇੱਥੇ ਵਪਾਰ ਕਰਦੇ ਨੇ। ਜਦੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਇਹਨਾਂ ਦਾ ਤਾਲੁਕ ਦੇਖੋ ਬੜਾ ਪੁਰਾਣਾ ਹੈ ਸਾਧ ਸੰਗਤ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜਦੋਂ ਇਹ ਸਿੱਖਾਂ ਕੋਲੋਂ ਮੰਗ ਕਰਦੇ ਨੇ ਚੰਗੀ ਜਵਾਨੀ, ਚੰਗੇ ਘੋੜਿਆਂ ਦੀ, ਤਾਂ ਫਿਰ ਇਹ ਨਰੰਗ ਖਾਂ ਜਿਹੜਾ ਹੈ ਕਾਬਲ ਤੋਂ ਘੋੜੇ ਲਿਆ ਕੇ ਸਿੱਖਾਂ ਨੂੰ ਜਿਹੜਾ ਹੈ ਉਹ ਦਿੰਦਾ ਹੈ। ਇਹ ਮੁਰੀਦ ਹੈ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਔਰ ਸਿਰਫ ਇੱਥੋਂ ਰਿਸ਼ਤਾ ਨਹੀਂ ਜੁੜਦਾ। ਕਹਿੰਦੇ ਨੇ ਨਰੰਗ ਖਾਂ ਦੇ ਘਰ ਜਿਹੜੀ ਹੈ ਕੋਈ ਵੀ ਔਲਾਦ ਨਹੀਂ ਹੈ, ਬੇਔਲਾਦ। ਇਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕੋਲ ਜਿਹੜਾ ਹੈ ਬੇਨਤੀ ਕਰਦਾ ਹੈ, ਸਤਿਗੁਰੂ ਦੀਨ ਦਿਆਲ, ਤੁਸੀਂ ਦੁਨੀਆ ਦੇ ਮਾਲਕ ਹੋ, ਤੁਹਾਡੇ ਘਰ ਸਭ ਕੁਝ ਹੈ, ਮੇਰੇ ਘਰ ਜਿਹੜਾ ਹੈ ਔਲਾਦ ਨਹੀਂ ਹੈ। ਤਾਂ ਸਤਿਗੁਰਾਂ ਦੀ ਬਖਸ਼ਿਸ਼ ਨਾਲ ਇਹਦੇ ਘਰ ਔਲਾਦ ਹੁੰਦੀ ਹੈ ਨਿਹੰਗ ਖਾਂ। ਤਾਂ ਫਿਰ ਇਹ ਉਹਦੇ ਨਾਮ ਤੋਂ ਹੀ ਉਹ ਸ਼ਹਿਰ ਦਾ ਨਾਮ ਪੈ ਜਾਂਦਾ ਕੋਟਲਾ ਨਿਹੰਗ ਖਾਂ। ਸੋ ਸਾਧ ਸੰਗਤ, ਕੋਟਲਾ ਨਿਹੰਗ ਖਾਂ ਦੇ ਗ੍ਰਹਿ ਵਿਖੇ ਜਿਹੜਾ ਪਹਿਲਾ ਪੜਾਅ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰਦੇ ਨੇ ਸਰਸਾ ਨਦੀ ਤੋਂ ਵਿਛੋੜਾ ਪੈਣ ਤੋਂ ਬਾਅਦ। ਔਰ ਸਾਧ ਸੰਗਤ, ਇਹ ਸ਼ਬਦ ਅਸੀਂ ਵਰਤਦੇ ਹਾਂ ਵਿਛੋੜਾ, ਲੇਕਿਨ ਸਾਧ ਸੰਗਤ, ਇਹ ਵਿਛੋੜਾ ਸਿਰਫ ਸਰੀਰਕ ਹੈ। ਕਹਿੰਦੇ ਨੇ ਜਦੋਂ ਗੁਰੂ ਜੀ ਦੇ ਸਾਹਿਬਜ਼ਾਦੇ ਅੱਜ ਲੜਦੇ ਹੋਏ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਜਾਂਦੇ ਨੇ ਨਾ, ਤੇ ਮਾਤਾ ਗੁਜਰੀ ਸਾਰੀ ਰਾਤ ਜਿਹੜਾ ਸੌਂਦੀ ਨਹੀਂ। ਦੋ ਰਿਸ਼ਤੇ ਹੁੰਦੇ ਨੇ ਸਾਧ ਸੰਗਤ, ਇੱਕ ਹੈ ਸਾਡਾ ਖੂਨ ਦਾ ਰਿਸ਼ਤਾ ਜਿਹੜਾ ਅਸੀਂ ਸੰਸਾਰਿਕ ਬਣਾਉਂਦੇ ਹਾਂ, ਮਾਂ ਬਾਪ, ਭੈਣ ਭਰਾ, ਹੋਰ ਕਈ ਤਰ੍ਹਾਂ ਦੇ ਖੂਨ ਦੇ ਰਿਸ਼ਤੇ, ਲੇਕਿਨ ਇਸ ਨੂੰ ਗੁਰਬਾਣੀ ਜ਼ਿਆਦਾ ਤਵੱਜੋ ਨਹੀਂ ਦਿੰਦੀ। ਕਿਉਂ? ਕਿਉਂਕਿ ਇਹ ਖੂਨ ਦੇ ਰਿਸ਼ਤੇ ਬਾਰ-ਬਾਰ ਬਣਦੇ ਨੇ, ਬਾਰ-ਬਾਰ ਮਿਟਦੇ ਨੇ, ਲੇਕਿਨ ਜਿਨ੍ਹਾਂ ਦਾ ਮਨ ਦਾ ਰਿਸ਼ਤਾ ਗੁਰੂ ਦੇ ਨਾਲ, ਆਪਣੇ ਪ੍ਰੀਤਮ ਦੇ ਨਾਲ ਬਣਦਾ ਹੈ, ਪਾਤਸ਼ਾਹ ਕਹਿੰਦੇ ਨੇ ਇੱਕ ਵਾਰੀ ਬਣਦਾ ਹੈ, ਉਹ ਫਿਰ ਕਦੇ ਵੀ ਮਿਟਦਾ ਨਹੀਂ। ਉਹ ਜਨਮਾਂ ਜਨਮਾਂ ਤੱਕ ਉਹਦੀ ਪ੍ਰੀਤ ਜਿਹੜੀ ਗੁਰੂ ਦੇ ਨਾਲ ਕਾਇਮ ਹੋ ਜਾਂਦੀ ਹੈ। ਔਰ ਇਹ ਰਿਸ਼ਤਾ ਹੈ ਸਾਧ ਸੰਗਤ ਗੁਰੂ ਜੀ ਦਾ ਆਪਣੇ ਛੋਟੇ ਸਾਹਿਬਜ਼ਾਦਿਆਂ ਨਾਲ, ਮਾਤਾ ਗੁਜਰੀ ਨਾਲ। ਔਰ ਕਹਿੰਦੇ ਨੇ ਸਰੀਰਕ ਚਾਹੇ ਇਹ ਜਿਹੜਾ ਹੈ ਵਿਛੋੜਾ ਪੈ ਗਿਆ, ਲੇਕਿਨ ਅੱਜ ਵੀ ਗੁਰੂ ਦਾ ਆਪਣੇ ਬੱਚਿਆਂ ਦੇ ਨਾਲ, ਆਪਣੇ ਸਾਹਿਬਜ਼ਾਦਿਆਂ ਦੇ ਨਾਲ ਉਹੀ ਪ੍ਰੇਮ ਹੈ ਜਿੰਨਾ ਆਪਣੇ ਸਿੱਖਾਂ ਦੇ ਨਾਲ। ਮੈਂ ਤੇ ਇੱਥੇ ਤੱਕ ਕਹਾਂਗਾ, ਆਪਣੇ ਸਿੱਖਾਂ ਦੇ ਨਾਲ ਉਸ ਤੋਂ ਵੀ ਵੱਧ ਕੇ ਪ੍ਰੇਮ ਹੈ। ਕਿਉਂ? ਕਹਿੰਦੇ ਨੇ ਚਮਕੌਰ ਦੀ ਗੜ੍ਹੀ ਤੇ ਧੰਨ। ਸਾਧ ਸੰਗਤ, ਅੱਜ ਸਵੇਰੇ ਨਾ ਕਿਸੇ ਦਾ ਅੰਤਿਮ ਅਰਦਾਸ ਸੀ। ਮੈਂ ਬੇਨਤੀਆਂ ਕਿਉਂ ਕਰਦਾ, ਇਹ ਸਮਝਣ ਵਾਲੀ ਗੱਲ ਹੈ। ਇਤਿਹਾਸ ਅਸੀਂ ਤਾਂ ਹਰ ਸਾਲ ਸੁਣਦੇ ਹਾਂ, ਕਈ ਸਾਲਾਂ ਤੋਂ ਸੁਣਦੇ ਆਵਾਂਗੇ। ਸਵੇਰੇ ਕਿਸੇ ਦੀ ਅੰਤਿਮ ਅਰਦਾਸ ਸੀ ਤਾਂ ਉਹ ਨਾ ਆਪਣੇ ਪਿਤਾ ਬਾਰੇ ਗੁਰਬਾਣੀ ਦੀ ਵਿਚਾਰਾਂ ਕਰਦੇ ਪਏ ਸੀ, ਲੇਕਿਨ ਕਰਦੇ ਕਰਦੇ ਭਾਵੁਕ ਹੋ ਗਏ। ਮੇਰੇ ਕੋਲ ਸਿੰਘ ਬੈਠਾ ਸੀ, ਮੈਨੂੰ ਕਹਿਣ ਲੱਗਾ, ਕਹਿੰਦਾ ਗਿਆਨੀ ਜੀ ਵਿਚਾਰ ਕਰਦੇ ਕਰਦੇ ਭਾਵੁਕ ਹੋ ਗਏ। ਮੈਂ ਉਸ ਨੂੰ ਇੱਕ ਗੱਲ ਕਹੀ, ਮੈਂ ਕਿਹਾ ਉਹਦਾ ਪਿਤਾ ਸੀ, ਭਾਵੁਕ ਹੋਣਾ ਬਣਦਾ ਹੈ। ਔਰ ਧੰਨ ਸ਼੍ਰੀ ਗੁਰੂ ਸਾਡਾ ਕਲਗੀਆਂ ਵਾਲਾ ਬਾਪੂ, ਅਸੀਂ ਉਹਦੀ ਇੰਨੀ ਵੱਡੀ ਲਾਸਾਨੀ ਕੁਰਬਾਨੀ ਨੂੰ ਸਰਵਣ ਕਰਦੇ ਹੋਈਏ, ਮੈਂ ਨਹੀਂ ਕਹਿੰਦਾ ਤੁਸੀਂ ਭਾਵੁਕ ਹੋ, ਲੇਕਿਨ ਇਹ ਇਤਿਹਾਸ ਸਾਧ ਸੰਗਤ ਇਸ ਤਰ੍ਹਾਂ ਕਰਕੇ ਸੁਣਿਓ ਕਿ ਸੁਣਦਿਆਂ ਸੁਣਦਿਆਂ ਤੁਹਾਡੇ ਅੰਦਰ ਉਹ ਸਿੱਖੀ ਜਨਮ ਪਏ, ਜਿਹੜੇ ਉਹ ਸਿੱਖ ਉੱਥੇ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡਾ ਖੇਤ ਵਾਲੀ ਗੁਰਬਾਣੀ ਨੂੰ ਸੱਚ ਕਰਦੇ। ਐਸਾ ਜਜ਼ਬਾ ਹਰ ਸਿੱਖ ਦੇ ਵਿੱਚ ਪੈਦਾ ਹੋਣਾ ਚਾਹੀਦਾ ਹੈ। ਇਹ ਇਤਿਹਾਸ ਲਾਸਾਨੀ ਕਿਸੇ ਪੰਥ ਦਾ, ਕਿਸੇ ਧਰਮ ਦਾ ਐਸਾ ਇਤਿਹਾਸ ਨਹੀਂ ਹੈ। ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ ਸੁਣਦੇ ਹੋਏ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇਰਾ ਇਤਿਹਾਸ ਐਸਾ ਹੈ, ਮੁਰਦਿਆਂ ਦੇ ਵਿੱਚ ਜਾਨ ਪਾ ਦਿੰਦਾ।
ਮੁਰਦਿਆਂ ਦੇ ਵਿੱਚ ਜਾਨ ਪੈਣੀ ਚਾਹੀਦੀ ਹੈ। ਸਾਧ ਸੰਗਤ, ਇਤਿਹਾਸ ਐਸਾ ਹੈ। ਕਿਉਂ ਨਹੀਂ ਪੈਂਦੀ? ਕਿਉਂਕਿ ਸਾਧ ਸੰਗਤ ਆਪਣਾ ਨਹੀਂ ਜਾਣਦੇ। ਸਿਰਫ ਸ਼ਬਦ ਨੇ ਹਜੇ, ਸਿਰਫ ਕਹਾਣੀ ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ। ਇਹ ਜਿਗਰਾ ਹੋਣਾ ਚਾਹੀਦਾ ਹੈ। ਸਾਧ ਸੰਗਤ, ਸਾਡੀ ਵੀ ਔਲਾਦਾਂ ਹੋਣਗੀਆਂ, ਕਈਆਂ ਦੇ ਤੁਹਾਡੇ ਬੱਚੇ ਹੋਣਗੇ, ਕਦੇ ਰੱਖ ਕੇ ਤਾਂ ਵੇਖੋ, ਜੇ ਇੱਕ ਵੀ ਦੁੱਖ ਮਿਲੇ ਨਾ, ਮਾਂ ਪਿਓ ਭੱਜੇ ਜਾਂਦੇ। ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਮੈਂ ਮੁਖਤਸਰ ਅਰਜ਼ ਕਰਦਾ ਹਾਂ, ਅੱਗੇ ਜਾਵਾਂ। ਕਹਿੰਦੇ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਤੇ ਬੈਠੇ ਨੇ। ਮੈਂ ਕੱਲ੍ਹ ਇੱਥੋਂ ਤੱਕ ਬਿਆਨ ਕੀਤਾ ਸੀ ਕਿ ਰਾਤ ਦਾ ਸਮਾਂ ਹੈ, ਕੁਝ ਸਿੰਘ ਸੋ ਗਏ खाक पे पोश बिछाकर, कुछ ਸਿੰਘ पहरे देने लगे तलवार उठाकर। गुरु गोबिंद सिंह भी शाबाश हुए खेमे में जाकर, जब देखा तो बैठे हैं गर्दन झुकाकर, मुख से वाहेगुरु वाहेगुरु है निकलता, तू ही तू, तू ही तू है निकलता। ਮੈਂ ਇੱਥੋਂ ਤੱਕ ਬਿਆਨ ਕੀਤਾ ਸੀ ਕਿ ਰਾਤ ਦਾ ਸਮਾਂ ਹੈ, ਕੁਝ ਸਿੰਘ ਖਾਕ ਦੇ ਉੱਤੇ ਹੀ ਜਿਹੜਾ ਹੈ ਉਹ ਪੈ ਜਾਂਦੇ ਨੇ, ਆਪਣਾ ਜਿਹੜਾ ਸਫਾ ਵਿਛਾ ਕੇ, ਆਪਣਾ ਕੱਪੜਾ ਵਿਛਾਉਂਦੇ, ਜਿਹੜਾ ਕਮਰ ਕੱਸੇ ਸਨ ਉਹੀ ਕੱਪੜੇ ਨੂੰ ਖਿਲਾਰ ਕੇ ਸੋ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਅੰਦਰ ਬੈਠੇ, ਸਾਰੇ ਸਿੰਘ ਬੈਠੇ। ਸਾਧ ਸੰਗਤ, ਇਹ ਰਾਤ ਦਾ ਸਮਾਂ ਸੀ, ਸਾਰੇ ਸਿੰਘ ਜਿਹੜੇ ਨੇ ਉਹ ਆਰਾਮ ਕਰਦੇ ਸੁੱਤੇ ਨੇ। ਹੁਣ ਇਹ ਆਪਣੀ ਸੁਰਤ ਉੱਥੇ ਲੈ ਕੇ ਜਾਇਓ ਸਾਧ ਸੰਗਤ। ਸਿਰਫ 10 ਕੁ ਮਿੰਟ ਦੇ ਵਿੱਚ ਮੈਂ ਇਤਿਹਾਸ ਨੂੰ, ਆਪਣੇ ਬਚਨਾਂ ਨੂੰ ਇੱਥੇ ਹੀ ਰੋਕਣ ਦੀ ਕੋਸ਼ਿਸ਼ ਕਰਾਂਗਾ, ਸਿਰਫ 10 ਮਿੰਟ ਦੇ ਵਿੱਚ, ਕਿਉਂਕਿ ਆਪਣੇ ਕੋਲ ਬੜੇ ਹੀ ਸਨਮਾਨਯੋਗ ਪੰਥ ਦੇ ਕੀਰਤਨੀ ਆ ਗਏ ਨੇ, ਉਹਨਾਂ ਨੇ ਤੁਹਾਨੂੰ ਗੁਰਬਾਣੀ ਦਾ ਜਸ ਸਰਵਣ ਕਰਾਉਣਾ। ਸਾਧ ਸੰਗਤ, ਆਪਣੀ ਸੁਰਤ ਲੈ ਕੇ ਜਾਣਾ, ਗੁਰੂ ਕਿਰਪਾ ਕਰੇ ਸਾਡੀ ਸੁਰਤ ਪੁੱਜੇ। ਸਾਧ ਸੰਗਤ, ਕਹਿੰਦੇ ਨੇ ਸਾਧ ਸੰਗਤ, ਸਾਰੇ ਜਿਹੜੇ ਸਿੰਘ ਨੇ ਨਾ ਆਰਾਮ ਕਰਦੇ ਪਏ ਨੇ, ਲੇਕਿਨ ਉਹ ਕਲਗੀਆਂ ਵਾਲਾ ਬਾਪੂ ਜਾਗ ਰਿਹਾ, ਨੀਂਦ ਨਹੀਂ ਆਈ, ਅੱਖਾਂ 'ਚ ਨਹੀਂ ਨੀਂਦ। ਕਿਉਂ ਨਹੀਂ ਨੀਂਦ? ਉਹ ਦੇਖ ਰਿਹਾ ਕੱਲ੍ਹ ਨੂੰ ਕੀ ਹੋਣਾ। ਆਪਣੇ ਸਿੰਘਾਂ ਨੂੰ ਜਾਂਦਾ ਹੈ ਸਾਧ ਸੰਗਤ, ਪਿਆਰ ਨਾਲ ਜਿਹੜਾ ਹੈ ਹੱਥ ਨਾ ਸਿਰ ਦੇ ਉੱਤੇ ਫੇਰਦਾ ਹੈ, ਦੁਲਾਰ ਕਰਦਾ ਆਪਣੇ ਸਿੰਘਾਂ ਨੂੰ। ਬਹੁਤ ਭਾਵਨਾ ਹੈ ਸਾਧ ਸੰਗਤ ਗੁਰੂ ਗੋਬਿੰਦ ਸਿੰਘ, ਬਿਆਨ ਨਹੀਂ ਹੁੰਦੀ ਸਾਧ ਸੰਗਤ। ਕਈ ਵਾਰ ਤਾਂ ਮੈਂ ਸੋਚਦਾ ਕਿਹੜੇ ਸ਼ਬਦ ਲਿਆਵਾਂ ਬਿਆਨ ਕਰਨ ਲੱਗੇ, ਨਹੀਂ ਹੁੰਦੀ। ਜਿਸ ਨੂੰ ਬੋਲਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾਂਦਾ, ਪਰ ਇਹ ਕਹਾਂਗੇ, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਗੁਰੂ ਵੀ ਜੇ ਚੇਲਾ ਵੀ ਆਪ ਬਣ ਜਾਂਦਾ ਹੈ। ਕਹਿੰਦਾ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜ। ਇੱਥੇ ਪਿਓ ਇੱਕ ਔਲਾਦ ਨੂੰ ਜਨਮ ਦਿੰਦਾ ਔਰ ਕਹਿੰਦਾ, ਮੇਰੇ ਕਰਕੇ ਤੂੰ ਹੈ, ਮੇਰੇ ਕਰਕੇ। ਔਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣਾ ਰੂਪ ਬਣਾ ਕੇ ਔਰ ਕਹਿੰਦੇ ਨੇ, ਮੈਂ ਤੇ ਇਹਨਾਂ ਦੇ ਕਰਕੇ ਸਜਿਆ, ਇਹਨਾਂ ਦੇ ਕਰਕੇ।
ਕਈ ਵਾਰ ਮੈਨੂੰ ਐਂ ਲੱਗਦਾ ਸਾਧ ਸੰਗਤ, ਇਹ ਸਾਨੂੰ ਨਹੀਂ ਕਹਿਣਾ ਚਾਹੀਦਾ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਆਪਣੇ ਸਿੱਖਾਂ ਭਰਾਵਾਂ ਨੂੰ ਕਿ ਤੁਸੀਂ ਦਾੜ੍ਹਾ ਰੱਖੋ, ਸਿੱਖੀ ਵੱਲ ਆਓ। ਮੈਨੂੰ ਐਂ ਲੱਗਦਾ ਜੇ ਅਸੀਂ ਚੰਗੀ ਤਰ੍ਹਾਂ ਉਸ ਇਤਿਹਾਸ ਨੂੰ, ਉਸ ਗੁਰਬਾਣੀ ਨੂੰ ਆਪ ਪੜ੍ਹੀਏ ਨਾ, ਤਾਂ ਬੱਚਿਆਂ 'ਚ ਜ਼ਰੂਰ ਆਉਣ ਲੱਗ ਪਏਗੀ। ਔਰ ਜਿਸ ਦਿਨ ਸਮਝ ਆ ਗਈ, ਇਹ ਯਕੀਨ ਜਾਣਨਾ, ਐਸਾ ਉਹ ਸਿੱਖ ਬਣੇਗਾ, ਐਸਾ ਉਹ ਗੁਰਮੁਖ ਬਣੇਗਾ, ਚਾਹੇ ਉਹ ਔਰੰਗਜ਼ੇਬ ਦੇ ਲੱਖ ਜ਼ਾਲਮ ਜ਼ੁਲਮ ਕਰਨ, ਉਹ ਸਿੱਖੀ ਤੋਂ ਬੰਦਾ ਨਹੀਂ ਡਰ ਸਕਦਾ। ਕਿਉਂਕਿ ਸਾਧ ਸੰਗਤ, ਅੱਜ ਜੇ ਡਿੱਗ ਰਹੇ ਆ ਨਾ, ਕਿਉਂ ਡਿੱਗ ਰਹੇ ਆ? ਗੁਰੂ ਵੱਲ ਵੀ ਆਣਾ ਹੈ ਤੇ ਹੱਥ ਵਿੱਚ ਧਾਗੇ ਵੀ ਪਾਏ। ਭਰਮ ਬੜਾ, ਭਟਕਣਾ ਬੜੀ। ਨਹੀਂ ਤਾਂ ਮੇਰਾ ਗੁਰੂ ਕਹਿੰਦਾ, ਆਪ ਅਡੋਲ ਕਬਹੂ ਨਾ ਡੋਲੈ। ਜਿਹੜੇ ਉਹਦੇ ਨਾਲ ਜੁੜੇ ਨੇ ਨਾ, ਉਹ ਆਪ ਵੀ ਨਹੀਂ ਡੁੱਲਦਾ ਤੇ ਜਿਹੜੇ ਜੁੜੇ ਨੇ ਉਹਨਾਂ ਨੂੰ ਵੀ ਨਹੀਂ ਡੋਲਣ ਦਿੰਦਾ। ਇਹ ਜੁੜੇ ਨੇ ਸਾਧ ਸੰਗਤ ਉਹ ਸਿੱਖ। ਜਦੋਂ ਚਮਕੌਰ ਦੀ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਸਿੱਖੋ, ਤੁਸੀਂ 40 ਹੋ, ਉਹ ਲੱਖ ਹੈ, ਲੇਕਿਨ ਅੱਜ ਜੇ ਟਿਕ ਗਏ, ਇਤਿਹਾਸ ਵਿੱਚ ਜਾਓਗੇ, ਜੇ ਅੱਜ ਡਰ ਗਏ ਤਾਂ ਫਿਰ ਇਹ ਕੌਮ ਜਿਹੜੀ ਹੈ ਨਹੀਂ ਰਹਿਣੀ। ਲੇਕਿਨ ਉਹ ਧੰਨ ਹੈ ਉਹ ਗੁਰੂ ਦੇ ਸਿੱਖਾਂ ਦਾ ਜਜ਼ਬਾ। ਸਾਧ ਸੰਗਤ, ਅਸੀਂ ਇਹ ਗੱਲ ਤੇ ਜ਼ਰੂਰ ਸੁਣ ਲੈਂਦੇ ਹਾਂ, ਮਨ 'ਚ ਬਣਾ ਲੈਂਦੇ ਹਾਂ ਕਿ ਬੇਦਾਵਾ ਲਿਖਿਆ ਗਿਆ, ਲੇਕਿਨ ਉਹੀ 40 ਸਿੰਘ ਨੇ ਸਾਧ ਸੰਗਤ ਜਿਹੜੇ ਕਹਿੰਦੇ ਨੇ ਇਸ ਪੰਕਤੀ ਨੂੰ ਸੱਚ ਕਰਕੇ ਵਿਖਾਉਂਦੇ ਨੇ, ਜਿਹਦੀ ਪਰਿਭਾਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਖੇਤ ਨਹੀਂ ਛੱਡਿਆ ਸਾਧ ਸੰਗਤ, ਮੈਦਾਨ ਰਣ ਨਹੀਂ ਛੱਡਿਆ। ਇਹ ਹੈ ਸਪਿਰਿਟ ਸਿੱਖੀ ਦੀ। ਇਹ ਹੈ ਅਸਲ 'ਚ ਸਾਧ ਸੰਗਤ ਸਾਡੇ ਆਈਡਲ, ਜਿਹੜੇ ਕਹਿੰਦੇ ਨੇ ਸੂਰਬੀਰ ਬਚਨ ਕੇ ਬਲੀ। ਬਚਨ ਹੋ ਗਿਆ, ਗੁਰੂ ਨੇ ਹੁਕਮ ਕਰ ਦਿੱਤਾ, ਹੁਣ ਚਾਹੇ ਸੀਸ ਧੜ ਤੋਂ ਅਲੱਗ ਹੋ ਜਾਏ ਸਾਧ ਸੰਗਤ, ਲੇਕਿਨ ਆਪਣੇ ਗੁਰੂ ਦਾ ਔਰ ਉਹ ਰਣ ਦਾ ਸਾਥ ਇਹ ਨਹੀਂ ਛੱਡਦੇ। ਪੁਰਜਾ ਪੁਰਜਾ ਜਿਹੜਾ ਕੱਟ ਮਾਰ ਦਿੰਦੇ ਨੇ। ਐਸੇ ਸਿੰਘ ਨੇ ਗੁਰੂ ਜੀ ਦੇ ਨਾਲ। ਕਹਿੰਦੇ ਨੇ ਇਤਿਹਾਸ ਬਿਆਨ ਕਰਦਾ ਹੈ ਕਿ ਸਭ ਤੋਂ ਪਹਿਲਾਂ ਇਹ ਚਮਕੌਰ ਦੀ ਗੜ੍ਹੀ, ਚਾਹੇ ਇਹ ਸਾਧ ਸੰਗਤ ਕੱਚਾ ਹੀ ਹਜੇ ਗੜ੍ਹੀ ਹੈ, ਕੋਈ ਜ਼ਿਆਦਾ ਨਹੀਂ ਬਣੀ, ਲੇਕਿਨ ਇਹਨੂੰ ਜੋ ਹੈ ਇੱਕ ਪੌੜੀ ਲਗਾ ਕੇ ਕਹਿੰਦੇ ਨੇ ਪਹਿਲਾਂ ਇੱਕ ਮੁਗਲ ਪਹਾੜੀ ਰਾਜਾ ਜਿਹੜਾ ਹੈ, ਨਾਹਰ ਖਾਂ, ਕਈ ਕਈ ਥਾਂ ਤੇ ਨਾਂ ਹੋਰ ਵੀ ਲਿਖਿਆ ਗਿਆ, ਇਹ ਚੜ੍ਹਦਾ ਹੈ ਕਿ ਜਾ ਕੇ ਜਿਹੜਾ ਉੱਪਰੋਂ ਮੈਂ ਗੁਰੂ ਗੋਬਿੰਦ ਸਿੰਘ ਨੂੰ ਵੇਖਾਂ ਔਰ ਤੀਰ ਦੇ ਨਾਲ ਬਾਣ ਕਰਦਿਆਂ ਖਤਮ ਕਰਾਂ। ਲੇਕਿਨ ਸਾਧ ਸੰਗਤ ਹੋਰ ਵੀ ਆਏ ਨੇ ਕਈ। ਹੁਣ ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਗੱਲ ਇੱਥੇ ਵਿਚਾਰਨ ਵਾਲੀ ਇਹ ਹੈ ਸਭ ਤੋਂ ਵੱਡੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਸੇ ਵੀ ਜ਼ਾਲਮ ਨੂੰ ਆਪਣੇ ਘਰ ਦੇ ਅੰਦਰ ਵੜਨ ਨਹੀਂ ਦਿੱਤਾ, ਉਹ ਗੜ੍ਹੀ ਦੇ ਅੰਦਰ ਪੈਰ ਨਹੀਂ ਰੱਖਣ ਦਿੱਤਾ। ਇੰਨਾ ਵੱਡਾ ਜਜ਼ਬਾ ਹੈ। ਖੁਦ ਬਾਹਰ ਗਏ ਨੇ ਔਰ ਬਾਹਰ ਜਾ ਕੇ ਜੋ ਹੈ ਉਹਨਾਂ ਜ਼ਾਲਮਾਂ ਦਾ ਜਿਹੜਾ ਹੈ ਖਾਤਮਾ ਕਰਦੇ ਨੇ। ਸਭ ਤੋਂ ਪਹਿਲਾਂ ਗੁਰੂ ਜੀ ਦਾ ਪਿਆਰਾ ਹਿੰਮਤ ਸਿੰਘ ਜੀ ਕਹਿੰਦੇ ਨੇ ਸਭ ਤੋਂ ਪਹਿਲੇ ਬਾਹਰ ਨਿਕਲਦੇ ਨੇ ਔਰ ਜਿਹੜੇ ਉਹ ਜ਼ਾਲਮ ਨੇ, ਉਹਨਾਂ ਦੀ ਮੂੰਹ ਦੀ ਜਿਹੜੀ ਹੈ ਖਾਣੀ ਪੈਂਦੀ ਹੈ। ਇਸ ਤਰ੍ਹਾਂ ਹੋਰ ਸਿੰਘ ਜਾਂਦੇ ਨੇ, ਇਹ ਰਣ ਦਾ ਜਿਹੜਾ ਮੈਦਾਨ ਹੈ, ਖੂਨ ਦਾ ਮੈਦਾਨ ਬਣ ਜਾਂਦਾ ਹੈ। ਔਰ ਫਿਰ ਗੁਰੂ ਜੀ ਦੇ ਫਰਜ਼ੰਦ ਸਭ ਤੋਂ ਪਹਿਲਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਸਾਧ ਸੰਗਤ, ਅਸੀਂ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਵੀ ਕਹਿ ਸਕਦੇ ਹਾਂ, ਕਦੀ ਇਦਾਂ ਨਾ ਸਿੱਧਾ ਵੀ ਕਹਿਣਾ, ਅੱਗੇ ਅਸੀਂ ਲਾਉਂਦੇ ਬਾਬਾ। ਹੁਣ ਮੈਂ ਥੋੜ੍ਹਾ ਜਿਹਾ ਇੱਥੇ ਮੈਂ ਸਮਝਾ ਦਿਆਂ, ਕਿਉਂਕਿ ਇਹ ਸਮਝਣਾ ਜ਼ਰੂਰੀ ਹੈ। ਸਾਡੇ ਕੋਲ ਸਾਧ ਸੰਗਤ ਇਹ ਜਿਹੜੀ ਗਿਆਨ ਦਾ ਸਾਗਰ ਹੈ, ਇੱਕ ਇੱਕ ਸ਼ਬਦ ਦਾ ਮਹੱਤਵ। ਇਹ ਹੁਣ ਅਸੀਂ ਕਹਿੰਦੇ ਹਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਇਹ ਬਾਬਾ ਸ਼ਬਦ ਕਹਿੰਦੇ ਨੇ ਉਸ ਬੰਦੇ ਲਈ ਲਾਇਆ ਜਾਂਦਾ ਹੈ ਜਿਹੜਾ ਉੱਚ ਦਾ ਪੀਰ ਹੋਏ, ਉੱਚ ਦਾ ਕੋਈ ਕੋਟੀ ਦਾ ਕੋਈ ਗਿਆਨੀ, ਉਹਨੂੰ ਕਹਾਂਗੇ ਅਸੀਂ ਬਾਬਾ। ਸਾਨੂੰ ਵੀ ਕਹਿ ਦਿੰਦੇ ਨਾ ਬਾਬਾ, ਕਿਉਂ? ਕਿਉਂਕਿ ਅਸੀਂ ਗੁਰੂ ਦੇ ਨਾਲ ਜੁੜੇ, ਉਸ ਗੁਰਬਾਣੀ ਦੇ ਨਾਲ ਜੁੜੇ। ਇਹ ਜਿਹੜੇ ਸਾਹਿਬਜ਼ਾਦੇ ਨੇ, ਇੰਨੀ ਵੱਡੀ ਇਹਨਾਂ ਦੀ ਸ਼ਹਾਦਤ, ਲਾਸਾਨੀ ਸ਼ਹਾਦਤ ਹੈ ਕਿ ਗੁਰੂ ਸਾਹਿਬ ਔਰ ਅੱਜ ਕੱਲ੍ਹ ਦੇ ਸਾਰਿਆਂ ਦਾ, ਜਿੰਨੇ ਵੱਡਾ ਕੋਈ ਸਕਾਲਰ ਹੋਵੇ, ਇਹ ਮੰਨਣਾ ਹੈ ਕਿ ਇਹਨਾਂ ਦੇ ਅੱਗੇ ਬਾਬਾ ਲਫ਼ਜ਼ ਜਿਹੜਾ ਹੈ, ਉਸ ਸਮੇਂ ਤੋਂ ਲਗਾਇਆ ਜਾ ਰਿਹਾ ਜਦੋਂ ਇਹਨਾਂ ਨੇ ਰਣ ਦੇ ਵਿੱਚ ਆਪਣੇ ਜਿਹੜੇ ਨੇ ਜ਼ੋਰ ਵਿਖਾਏ। ਕਹਿੰਦੇ ਨੇ ਇਹ ਬਾਬਾ ਅਜੀਤ ਸਿੰਘ ਜੀ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਕਹਿੰਦੇ ਨੇ, ਗੁਰੂ ਜੀ, ਮੈਨੂੰ ਤੁਸੀਂ ਹੁਕਮ ਕਰੋ ਪਿਤਾ ਜੀ, ਮੈਂ ਜਾ ਕੇ ਇਹਨਾਂ ਜ਼ਾਲਮਾਂ ਨੂੰ ਜੋ ਹੈ ਖਾਤਮਾ ਕਰਦਾ। ਸਤਿਗੁਰੂ ਹੈ ਤੇ ਉਹਨਾਂ ਦੇ ਸੁਪੁੱਤਰ ਹੀ ਨਾ। ਧਿਆਨ ਨਾਲ ਸੁਣਨਾ ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਜੀਤ ਸਿੰਘ ਜੀ, ਤੁਸੀਂ ਜਾਂਦੇ ਹੋ, ਇਹ ਨਾ ਹੋਵੇ ਕਿ ਉੱਥੇ ਤੁਸੀਂ ਜਿਹੜਾ ਲੜਦੇ ਲੜਦੇ ਹਾਰ ਜਾਓ, ਮੁਕਾਬਲਾ ਨਾ ਕਰ ਪਾਓ। ਤੇ ਅਜੀਤ ਸਿੰਘ ਜੀ ਕਹਿੰਦੇ ਨੇ, मैं नाम का अजीत हूँ, जीता नहीं जाऊंगा, जीता भी गया तो जीत के नहीं आऊंगा, जीता जी नहीं आऊंगा। ਕਹਿੰਦੇ ਨੇ, जीता भी गया तो जीते जी नहीं आऊंगा। ਬੜੀ ਵੱਡੀ ਗੱਲ ਹੈ ਸਾਧ ਸੰਗਤ, ਬਹੁਤ ਵੱਡੀ ਗੱਲ। ਕਹਿੰਦੇ ਨੇ, ਮੈਂ ਨਾਮ ਦਾ ਹੀ ਅਜੀਤ ਹਾਂ, ਜਿੱਤਿਆ ਨਹੀਂ ਮੈਂ ਜਾਣਾ। ਤੇ ਜੇਕਰ ਕਿਤੇ ਉਸ ਅਕਾਲ ਪੁਰਖ ਨੇ ਕੀਤਾ, ਮੈਂ ਜਿੱਤ ਵੀ ਗਿਆ, ਤੇ ਮੈਂ ਜੀਂਦਿਆਂ ਕਿਤੇ ਇਹ ਗੜ੍ਹੀ ਦੇ ਵਿੱਚ ਵਾਪਸ ਨਹੀਂ ਆਉਣਾ। ਬੜਾ ਵੱਡਾ ਜ਼ਿਕਰ ਹੈ। ਇਹ ਸਪਿਰਿਟ ਹੈ ਸਾਧ ਸੰਗਤ, ਸੁਣਨਾ ਕਿਉਂ ਇਤਿਹਾਸ ਜ਼ਰੂਰੀ ਹੈ? ਪ੍ਰੇਰਣਾ। ਅੱਜ ਕੱਲ੍ਹ ਜਿਹੜਾ ਸਿੱਖੀ ਤੋਂ ਦੂਰ ਹੋਈ ਜਾਂਦੇ ਆ, ਸਿਰਫ ਕਿਉਂ? ਇੱਕ ਜਿਹੜੀ ਸਭ ਤੋਂ ਵੱਡੀ ਗੱਲ ਮੰਨੀ ਜਾਂਦੀ, ਉਹ ਹੈ ਕੇਸ। ਨਹੀਂ ਰੱਖ ਪਾਉਂਦੇ। ਔਰ ਮੈਂ ਕਹਿੰਦਾ, ਜੇਕਰ ਤੁਸੀਂ ਇਹ ਕਹਿੰਦੇ ਹੋ ਕਿ ਸਾਨੂੰ ਜਿਹੜਾ ਕੋਈ ਖੂਬਸੂਰਤ ਬਣਾਏ, ਅਸੀਂ ਬਾਲ ਕੇਸ ਇਹ ਕਟਵਾ ਕੇ ਖੂਬਸੂਰਤ ਬਣਦੇ ਹਾਂ, ਤਾਂ ਸਾਧ ਸੰਗਤ, ਇਹ ਗੁਰੂ ਦੀ ਤੋਹੀਨ ਆ। ਕਿਉਂ? ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਕੁਦਰਤ ਵਿੱਚ ਜੋ ਵੀ ਬਣਾਇਆ, ਉਹਦੇ ਵਰਗਾ ਕੋਈ ਨਹੀਂ। ਮੇਰੇ ਕਰਤੈ ਇੱਕ ਖੇਲ ਰਚਾਇਆ, ਕੋਈ ਨਾ ਕਿਸੀ ਜਿਹਾ। ਉਹਨੇ ਹਰ ਇੱਕ ਨੂੰ ਵਿਲੱਖਣਤਾ ਦਿੱਤੀ ਹੋਈ।
ਔਰ ਗੁਰੂ ਨੇ ਤਾਂ ਸਾਨੂੰ ਹੋਰ ਖਾਲਸਾ ਬਣਾ ਦਿੱਤਾ। ਸਾਧ ਸੰਗਤ, ਇਹ ਕੇਵਲ ਗੱਲਾਂ ਨੇ, ਮੈਂ ਗੱਲ ਹੀ ਕਰਦਾ ਪਿਆ ਸਾਧ ਸੰਗਤ। ਪਰ ਜਿਸ ਦਿਨ ਤੁਸੀਂ ਇਹ ਗੱਲਾਂ ਸੁਣ ਕੇ, ਮੈਂ ਤੁਹਾਨੂੰ ਨਹੀਂ ਕਹਿੰਦਾ ਤੁਸੀਂ ਜੁੜੋ, ਪਰ ਮੈਂ ਕਹਿੰਦਾ ਥੋੜ੍ਹਾ ਜਿਹਾ ਚਿਰ ਕਰਕੇ ਤਾਂ ਵੇਖੋ, ਥੋੜ੍ਹਾ ਜਿਹਾ ਚਿਰ ਜੁੜ ਕੇ ਤਾਂ ਵੇਖੋ। ਇਹ ਸਿੱਖੀ ਦਾ ਜਜ਼ਬਾ ਜਿਸ ਦਿਨ ਤੁਹਾਡੇ ਅੰਦਰ ਇੱਕ ਵਾਰੀ ਪੈਦਾ ਹੋ ਗਿਆ ਨਾ, ਇਹ ਨਹੀਂ ਸਾਧ ਸੰਗਤ ਮਿਟਣਾ, ਚਾਹੇ ਜੋ ਮਰਜ਼ੀ ਕੋਈ ਕਹੀ ਜਾਵੇ। ਸਿਰਫ ਪੈਦਾ, ਉਹ ਕਹਿੰਦੇ ਨੇ ਕਿ ਵੀ ਸਵਾਦ ਲੱਗਣ ਦੀ ਦੇਰ ਹੁੰਦੀ ਹੈ, ਜਿਸ ਦਿਨ ਰਸ ਆਣਾ ਲੱਗ ਪਿਆ ਨਾ, ਮੈਂ ਕਹਿੰਦਾ ਲੱਖ ਲੋਕੀ ਕਹਿਣ ਲੱਗ ਪੈਣ, ਨਹੀਂ ਟੁੱਟ ਸਕਦਾ ਉਹ ਬੰਦਾ। ਸਵਾਦ, ਗੁਰੂ ਦਾ ਰਸ, ਜੁੜੋ ਨਾ, ਸੇਵਾ ਕਰੋ, ਨਾਮ ਸਿਮਰਨ ਦੇ ਅਭਿਆਸੀ ਬਣੋ ਸਾਧ ਸੰਗਤ, ਚਾਹੇ ਜਿਸ ਤਰ੍ਹਾਂ ਦੇ ਮਰਜ਼ੀ ਹੋ, ਗੁਰੂ ਨੇ ਜੋੜ ਲੈਣਾ ਤੁਹਾਨੂੰ। ਸੋ ਸਾਧ ਸੰਗਤ, ਇਹ ਚਮਕੌਰ ਦੀ ਗੜ੍ਹੀ ਵਿੱਚ ਪਹਿਲਾਂ ਸਾਹਿਬਜ਼ਾਦਾ ਦੇ ਫਰਜ਼ੰਦ ਜਿਹੜਾ ਅਜੀਤ ਸਿੰਘ ਜੀ ਜਾਂਦੇ ਨੇ, ਫਿਰ ਉਸ ਤੋਂ ਛੋਟੇ ਜੁਝਾਰ ਸਿੰਘ ਜੀ। ਕਹਿੰਦੇ ਨੇ ਬਾਬਾ ਜੁਝਾਰ ਸਿੰਘ ਜੀ ਜਿਹੜਾ ਪਿਤਾ ਜੀ ਨੂੰ ਬੇਨਤੀ ਕਰਦੇ ਨੇ, ਪਿਤਾ ਜੀ ਮੈਂ ਜਾਵਾਂ? ਕਹਿੰਦੇ ਨੇ, ਕਿਉਂ ਜੁਝਾਰ, ਹੁਣ ਤੂੰ ਜਾਣਾ? ਕਹਿੰਦੇ ਨੇ, ਭਾਈ ਕੇ ਬਿਨਾ ਦਿਲ ਨਹੀਂ ਲੱਗਦਾ, ਮੇਰਾ ਭਰਾ ਤੋਂ ਬਿਨਾ ਨਾ ਦਿਲ ਨਹੀਂ ਲੱਗਦਾ ਪਿਆ, ਭਰਾ ਮੇਰਾ ਬਾਹਰ ਹੈ, ਮੈਂ ਅੰਦਰ, ਪਿਤਾ ਜੀ ਮੈਨੂੰ ਭੇਜ ਦਿਓ। ਔਰ ਫਿਰ ਕਹਿੰਦੇ ਨੇ, ਤੂੰ ਛੋਟਾ ਹੈ। ਕਹਿੰਦੇ ਨੇ, ਇਹ ਫਿਰ ਬੜਾ ਵੱਡੀ ਦਾਸਤਾਂ ਹੈ ਇਤਿਹਾਸ ਦੇ ਵਿੱਚ। ਬਾਬਾ ਜੁਝਾਰ ਜੀ ਨੂੰ ਬੁਲਾਉਂਦੇ ਨੇ, ਉਹਨਾਂ ਤੇ ਕਲਗੀ ਸਜਾਉਂਦੇ ਨੇ, ਸੋਹਣਾ ਦਸਤਾਰਾ ਸਜਾਉਂਦੇ ਨੇ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀਆਂ ਉਹਨਾਂ ਨੂੰ ਗੱਲਾਂ ਦੱਸਦੇ ਨੇ। ਘਬਰਾ ਨਾ ਜਾਣਾ ਸਾਹਿਬਜ਼ਾਦਾ ਜੀ, ਤੁਹਾਡੇ ਗੁਰੂ ਤੇਗ ਬਹਾਦਰ ਜੀ ਮਹਾਰਾਜ, ਕਹਿੰਦੇ ਨੇ, ਉਹਨਾਂ ਦਾ ਧੜ ਅਲੱਗ ਕਰ ਦਿੱਤਾ ਸਰੀਰ ਤੋਂ, ਲੇਕਿਨ ਤਾਂ ਵੀ ਉਹ ਗੁਰੂ ਦੀ ਐਸੀ ਉਹਨਾਂ ਤੇ ਕਿਰਪਾ ਹੈ ਕਿ ਉਹ ਇਸਲਾਮ ਦੇ ਅੱਗੇ ਜਿਹੜਾ ਝੁਕਦੇ ਨੇ, ਈਮਾਨ ਆਪਣਾ ਜਿਹੜਾ ਡਿੱਗਣ ਨਹੀਂ ਦਿੰਦੇ। ਸੋ ਇਸ ਤਰ੍ਹਾਂ ਸਾਧ ਸੰਗਤ ਇਹ ਬੇਨਤੀ ਹੈ। ਫਿਰ ਕਰਦੇ ਆਇਆ ਬਸ ਮੁਖਤਸਰ। ਕਹਿੰਦੇ ਨੇ ਇਹ ਪੱਖ ਰਿਹਾ ਚਮਕੌਰ ਦੀ ਗੜ੍ਹੀ ਦਾ, ਅੱਜ ਬੜਾ ਵੱਡਾ ਯੁੱਧ ਹੋਇਆ। ਦੂਸਰਾ ਪੱਖ ਇਹ ਰਿਹਾ ਕਿ ਅੱਜ ਮਾਤਾ ਗੁਜਰੀ ਜੀ ਔਰ ਛੋਟੇ ਫਰਜ਼ੰਦ ਜਿਹੜੇ ਨੇ ਗੰਗੂ ਬ੍ਰਾਹਮਣ ਦੀ ਜਿਹੜਾ ਹੈ ਉਹਦੇ ਘਰ ਦੇ ਵਿੱਚ ਜਾ ਕੇ ਨਿਵਾਸ ਕਰਦੇ ਨੇ। ਆਪਾਂ ਇਸ ਨੂੰ ਕੱਲ੍ਹ ਸਰਵਣ ਕਰਾਂਗੇ। ਲੇਕਿਨ ਸਾਧ ਸੰਗਤ, ਇੱਕ ਗੱਲ ਜ਼ਰੂਰ ਯਾਦ ਰੱਖਣਾ, ਸਵੇਰੇ ਇੱਕ ਸੱਜਣ ਬੋਲਦੇ ਪਏ ਸਨ ਕਿ ਵੀ ਜੰਗ ਹੋਈ ਬੜੀ ਵੱਡੀ। ਇਹ ਜੰਗ ਨਹੀਂ ਹੈ ਸਾਧ ਸੰਗਤ। ਜੰਗ ਦੇ ਵਿੱਚ ਵੀਰ ਰਸ ਹੁੰਦਾ ਹੈ, ਹੋਰ ਵੀ ਕਈ ਚੀਜ਼ਾਂ ਹੁੰਦੀਆਂ, ਲੇਕਿਨ ਇਹ ਹੈ ਸਾਕਾ, ਸਾਕਾ ਏ ਸਰਹੰਦ, ਸਾਕਾ ਏ ਚਮਕੌਰ। ਇਹ ਸ਼ਬਦ ਨਾ ਵਰਤਿਆ ਕਰੋ ਜੰਗ। ਜੰਗ ਹੁੰਦੀਆਂ ਦੁਨੀਆ ਦੀਆਂ ਲੜਾਈਆਂ, ਇਹ ਦੁਨੀਆ ਦੀ ਲੜਾਈ ਨਹੀਂ। ਇਹ ਦੀਨ ਦੁਨੀਆ ਦੇ ਵਲੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਕਾ, ਇਹ ਐਸਾ ਸਾਕਾ ਜਿਹੜਾ ਦੁਨੀਆ ਦੇ ਕਿਸੇ ਇਤਿਹਾਸ ਨੂੰ ਪੜ੍ਹ ਲਓ, ਕਿਸੇ ਧਰਮ ਨੂੰ ਪੜ੍ਹ ਲਓ, ਨਹੀਂ ਮਿਲੇਗਾ, ਇਹ ਮੇਰਾ ਦਾਅਵਾ ਹੈ। ਸੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰਨ, ਇਹ ਇਤਿਹਾਸ, ਇਹ ਗੁਰਬਾਣੀ, ਇਹ ਜੀਵਨ ਦੇ ਸਾਂਸ ਰਹਿੰਦੇ ਹੋਏ ਸਾਡੇ ਅੰਦਰ ਵੀ ਵਸੇ। ਐਸੀ ਆਸ ਅਰਦਾਸ ਬੋਲਦਿਆਂ ਹੋਇਆਂ, ਵਿਚਾਰ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀ ਹੋਈ ਭੁੱਲ ਚੁੱਕ ਲਈ ਖਿਮਾ। ਸਾਰਿਆਂ ਦਾ ਬਾਰ-ਬਾਰ ਧੰਨਵਾਦ। ਬੁਲਾਓ ਜੀ।